ਤੇ ਸਪੀਡ ਕਿੰਨੀ ਕੁ ਸੀਗੀ ਟਰਾਲੀ ਦੀ?
ਸਪੀਡ ਹੋਣੀ ਹੈ ਜੀ ਘੱਟੋ ਘੱਟ ਚਾ ਪੰਜਾਹ ਸੱਠ ਦੀ ਸਪੀਡ ਤੋਂ ਉੱਪਰ ਹੋਣੀ ਹੈ ਗੱਡੀ। ਇਹ ਡਰਾਈਵਰ ਦਾ ਕਸੂਰ ਹੈ, ਕਹਿੰਦੇ ਡਰਾਈਵਰ ਅਣਜਾਣ ਗੱਡੀ ਚਲਾ ਰਿਹਾ ਟਰਾਲੀ।
ਤਾਂ ਇੱਕ ਬੇਹੱਦ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨਾਂ ਲਈ ਜਾ ਰਹੇ ਸ਼ਰਧਾਲੂਆਂ ਦੀ ਭਰੀ ਟਰਾਲੀ ਪਲਟ ਗਈ ਹੈ। ਜੀ ਹਾਂ, ਓਵਰ ਸਪੀਡ ਅਤੇ ਅਣਜਾਣ ਡਰਾਈਵਰ ਹੋਣ ਕਾਰਨ ਟਰਾਲੀ ਅਚਾਨਕ ਪਲਟ ਗਈ, ਜਿਸ ਕਾਰਨ ਇੱਕ ਨੌਜਵਾਨ ਅਤ ਗੰਭੀਰ ਹਾਲਤ ਵਿੱਚ ਪਹੁੰਚ ਗਿਆ, ਜਦਕਿ ਕਈ ਹੋਰ ਨੌਜਵਾਨਾਂ ਨੂੰ ਹਲਕੀਆਂ ਤੋਂ ਦਰਮਿਆਨੀਆਂ ਸੱਟਾਂ ਲੱਗੀਆਂ ਨੇ। ਸਾਰਿਆਂ ਨੂੰ ਨੇੜਲੇ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ, ਜਦਕਿ ਇੱਕ ਨੌਜਵਾਨ ਨੂੰ ਵੱਡੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਉਸ ਦੀ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ। ਜੀ ਹਾਂ, ਸੰਗਤ ਨਾਲ ਭਰੀ ਟਰਾਲੀ ਦੁਰਾਹਾ ਤੋਂ ਫਤਿਹਗੜ੍ਹ ਸਾਹਿਬ ਵੱਲ ਨੂੰ ਜਾ ਰਹੀ ਸੀ, ਜਿਸ ਦੀ ਸਪੀਡ ਕਰੀਬ ਪੰਜਾਹ ਤੋਂ ਸੱਤਰ ਹੋਣ ਦਾ ਅਨੁਮਾਨ ਜਤਾਇਆ ਗਿਆ ਹੈ। ਉਧਰ ਇਸ ਟਰਾਲੀ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਕਦਰ ਇਹ ਟਰਾਲੀ ਤੇਜ਼ ਰਫ਼ਤਾਰ ਨਾਲ ਵੱਡੇ ਰੋਡ ਉੱਤੇ ਜਾ ਰਹੀ ਹੈ ਅਤੇ ਅਚਾਨਕ ਤੇਜ਼ ਰਫ਼ਤਾਰ ਹੋਣ ਕਾਰਨ ਇਹ ਟਰਾਲੀ ਪਲਟ ਜਾਂਦੀ ਹੈ। ਤਾਂ ਲੁਧਿਆਣਾ ਦੇ ਖੰਨਾ ਵਿੱਚ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਬੇਕਾਬੂ ਹੋ ਕੇ ਪਲਟ ਗਈ ਹੈ। ਹਾਦਸੇ ਵਿੱਚ ਦੋ ਸ਼ਰਧਾਲੂ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਉਹਨਾਂ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਇੱਕ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਦੱਸ ਦਈਏ ਕਿ ਇਹ ਸਾਰੇ ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨਾਂ ਲਈ ਜਾ ਰਹੇ ਸੀ।
ਇਹ ਸਾਰੇ ਇੱਕ ਟਰਾਲੀ ਆ ਰਹੀ ਸੀ ਸੰਗਤ ਦੀ ਆਪਣੇ ਦੋਰਾਹਾ ਤੋਂ ਖੰਨੇ ਵਾਲੀ ਸਾਈਡ ਨੂੰ, ਅਤੇ ਟਰਾਲੀ ਮਤਲਬ ਜਿਹੜਾ ਬੰਦਾ ਚਲਾ ਰਿਹਾ ਸੀ ਅਣਜਾਣ ਕਹਿੰਦੇ ਚਲਾ ਰਿਹਾ ਸੀ ਗੱਡੀ ਨੂੰ, ਤਾਂ ਟਰਾਲੀ ਜੀ ਆਪਣੇ ਮੋਨਪੁਰ ਕੋਲੇ ਪਲਟ ਗਈ ਜੀ।
ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਉਹਦੇ 'ਚ?
ਇਹਦੇ ਵਿੱਚ ਤਕਰੀਬਨ ਨੌ ਕੁ ਸਵਾਰੀਆਂ ਦੱਸੇ ਜਾਂਦੇ ਨੇ ਜੀ।
ਤੇ ਕਿੱਥੋਂ ਆ ਰਹੇ ਸੀ ਇਹ?
ਇਹ ਨਕੋਦਰ ਸਾਈਡ ਤੋਂ ਆ ਰਹੇ ਸੀ ਸਰ।
ਕਿੱਥੇ ਜਾ ਰਹੇ ਸੀ ਇਹ?
ਇਹ ਆਪਣੇ ਫਤਿਹਗੜ੍ਹ ਸਾਹਿਬ ਨੂੰ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇੱਕ ਸੀਰੀਅਸ ਆ ਜੀ ਮੁੰਡਾ ਜੀ, ਉਹਨੂੰ ਆਪਾਂ ਹਸਪੀਟਲ ਦਾਖਲ ਕਰਵਾਤਾ ਸਿਵਲ ਦੇ ਵਿੱਚ ਅਤੇ ਅੰਦਰ ਦਾਖਲ ਕਰਵਾ ਕੇ ਆਏ ਹਾਂ।
ਜੀ। ਤੇ ਸਪੀਡ ਕਿੰਨੀ ਕੁ ਸੀਗੀ ਟਰਾਲੀ ਦੀ?
ਸਪੀਡ ਹੋਣੀ ਹੈ ਜੀ ਘੱਟੋ ਘੱਟ ਚਾ ਪੰਜਾਹ ਸੱਠ ਦੀ ਸਪੀਡ ਤੋਂ ਉੱਪਰ ਹੋਣੀ ਹੈ ਗੱਡੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿ ਕਿਹਦਾ ਕਸੂਰ ਹੈ ਇਸ ਚੀਜ਼ ਦਾ?
ਹਾਂਜੀ।
ਕਿਹਦਾ ਕਸੂਰ ਲੱਗ ਰਿਹਾ ਤੁਹਾਨੂੰ?
ਇਹ ਡਰਾਈਵਰ ਦਾ ਕਸੂਰ ਹੈ, ਕਹਿੰਦੇ ਡਰਾਈਵਰ ਅਣਜਾਣ ਗੱਡੀ ਚਲਾ ਰਿਹਾ ਟਰਾਲੀ।
ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਜੀ।
ਤੇ ਕੀ ਹੋਇਆ, ਐਕਸੀਡੈਂਟ ਹੋਇਆ?
ਇਹ ਗੱਗੜ ਮਾਜਰੇ ਕੋਲ ਹੋਇਆ ਵਾ।
ਕਿ ਕਿ ਕਾਹਦਾ ਸੀਗਾ ਇਹ?
ਹਾਂਜੀ, ਟਰਾਲੀ ਟਰੈਕਟਰ ਸੀਗੇ, ਟਰਾਲੀ 'ਤੇ ਆ ਰਹੇ ਸੀ, ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ, ਨਕੋਦਰ ਸਾਈਡ ਤੋਂ ਆ ਰਹੇ ਸੀਗੇ। ਗੱਗੜ ਮਾਜਰੇ ਕੋਲ ਨਾ ਟਰਾਲੀ ਘੁੰਮ ਗਈ, ਉੱਭੜਦੀ ਆ ਰਹੀ ਸੀਗੀ, ਅਣਜਾਣ ਡਰਾਈਵਰ ਚਲਾ ਰਿਹਾ ਸੀਗਾ।
ਕਿੰਨੀ ਸਪੀਡ ਹੋਣੀ ਹੈ ਟਰਾਲੀ ਦੀ?
ਸਪੀਡ ਹੋਊਗੀ ਸੱਠ ਸੱਤਰ ਦੇ ਕਰੀਬ ਸਪੀਡ ਹੋਊਗੀ ਇਹਨਾਂ ਦੀ ਟਰਾਲੀ ਦੀ।
ਤੇ ਕਿੱਥੇ ਜਾ ਰਹੇ ਸੀ ਇਹ?
ਇਹ ਫਤਿਹਗੜ੍ਹ ਸਾਹਿਬ ਜਾ ਰਹੇ ਸੀ।
ਤੇ ਹੁਣ ਕਿੱਦਾਂ ਹਾਲਾਤ ਕਿੱਦਾਂ ਨੇ?
ਹੁਣ ਇੱਕ ਸੀਰੀਅਸ ਆ, ਬਾਕੀ ਚੱਲ ਰਹੀ ਹੈ, ਟਰੀਟਮੈਂਟ ਚੱਲ ਰਿਹਾ।
ਕਿੰਨੇ ਕੁ ਲੋਕ ਸੀਗੇ ਗੱਡੀ?
ਅੱਠ ਅਤੇ ਅੱਠ ਨੌ ਜਣੇ ਦੇ ਕਰੀਬ ਸੀਗੇ ਟਰਾਲੀ 'ਚ।
ਉਧਰ ਇਸ ਹਾਦਸੇ ਤੋਂ ਕੁਝ ਸਮਾਂ ਪਹਿਲਾਂ ਦੀ ਇੱਕ ਵੀਡੀਓ ਵੀ ਸਾਹਮਣੇ ਆਈ, ਜੋ ਟਰਾਲੀ ਦੇ ਪਿੱਛੇ ਆ ਰਹੇ ਇੱਕ ਕਾਰ ਚਾਲਕ ਵੱਲੋਂ ਬਣਾਈ ਗਈ ਸੀ। ਵੀਡੀਓ 'ਚ ਟਰੈਕਟਰ ਟਰਾਲੀ ਦੀ ਸਪੀਡ ਜ਼ਿਆਦਾ ਨਜ਼ਰ ਆ ਰਹੀ ਹੈ ਅਤੇ ਇਸ ਨੂੰ ਚਲਾਉਣ ਦਾ ਤਰੀਕਾ ਵੀ ਬੇਹੱਦ ਖਤਰਨਾਕ ਹੈ। ਅੱਗੇ ਜਾ ਕੇ ਟਰਾਲੀ ਪਿੰਡ ਗੱਗੜ ਮਾਜਰਾ ਨੇੜੇ ਬੇਕਾਬੂ ਹੋ ਕੇ ਪਲਟ ਜਾਂਦੀ ਹੈ, ਜਿਸ ਕਾਰਨ ਹਾਦਸੇ 'ਚ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਉਧਰ ਡਾਕਟਰਾਂ ਮੁਤਾਬਕ ਇੱਕ ਨੌਜਵਾਨ ਦੀ ਹਾਲਤ ਅਤਿ ਗੰਭੀਰ ਹੈ, ਜਿਸ ਨੂੰ ਕਿ ਹੁਣ ਵੱਡੇ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਹੈ।
ਸਾਡੇ ਕੋਲ ਦੋ ਪੇਸ਼ੈਂਟ ਆਏ ਨੇ। ਇਹ ਸਾਨੂੰ ਦੱਸ ਰਹੇ ਕਿ ਇਹ ਕੋਈ ਟਰਾਲੀ ਸਭਾ 'ਤੇ ਜਾ ਰਹੀ ਸੀ ਫਤਿਹਗੜ੍ਹ ਸਾਹਿਬ ਅਤੇ ਉਹ ਪਲਟ ਗਈ ਹੈ। ਤਾਂ ਉਸ ਦੇ ਕਰਕੇ ਇੱਕ ਪੇਸ਼ੈਂਟ ਸਾਡੇ ਕੋਲ ਆਕਾਸ਼ਦੀਪ ਆਇਆ, ਇੱਕ ਰਣਜੀਤ ਹੈ। ਅਤੇ ਆਕਾਸ਼ਦੀਪ ਪੇਸ਼ੈਂਟ ਦੇ ਥੋੜ੍ਹੀ ਸੱਟ ਜ਼ਿਆਦਾ ਹੈ, ਤਾਂ ਉਹਦੀ ਕੰਡੀਸ਼ਨ ਥੋੜ੍ਹੀ ਹਜੇ ਨਾਜ਼ੁਕ ਹੈ। ਫਸਟ ਏਡ ਸਾਡੇ ਵੱਲੋਂ ਕਰ ਦਿੱਤੀ ਗਈ ਹੈ ਕੰਪਲੀਟ, ਲੇਕਿਨ ਉਸ ਨੂੰ ਰੈਫਰ ਕਰਨਾ ਪਏਗਾ ਸਾਨੂੰ ਬੜੇ ਹੋਸਪਿਟਲ, ਆਈ ਸੀ ਯੂ ਦੀ ਲੋੜ ਹੈਗੀ ਹੈ।
ਇੰਜਰੀ ਕਿੱਥੇ ਹੈ ਸਰ ਉਹਦੇ?
ਇੰਜਰੀ ਐਕਚੁਅਲੀ ਐਬਡੋਮੀਨਲ ਇੰਜਰੀ ਜ਼ਿਆਦਾ ਉਸ 'ਤੇ।
ਅੱਛਾ, ਅਤੇ ਹੁਣ ਰੈਫਰ ਕਰ ਰਹੇ ਹੋ?
ਹਾਂਜੀ, ਰੈਫਰ ਕਰਨਾ ਪਏਗਾ ਕਿਉਂਕਿ ਅੱਗੇ ਉਸ ਨੂੰ ਆਈ ਸੀ ਯੂ ਦੀ ਲੋੜ ਪਏਗੀ।
ਅਤੇ ਪਰਿਵਾਰ ਦੇ ਵਿੱਚ ਕੋਈ ਹੈ ਇਹਨਾਂ ਨਾਲ ਕੋਈ?
ਪਰਿਵਾਰਕ ਮੈਂਬਰ ਫਿਲਹਾਲ ਤਾਂ ਕੋਈ ਨਹੀਂ ਹੈ, ਲੇਕਿਨ ਜਿਹੜੇ ਟਰਾਲੀ ਦੇ ਨਾਲ ਬੰਦੇ ਸੀ, ਕਹਿੰਦੇ ਉਹ ਆ ਰਹੇ ਨੇ ਅਤੇ ਉਹੀ ਕਹਿੰਦੇ ਇਹਦਾ ਅੱਗੇ ਫਰਦਰ ਕਰਵਾਉਣਗੇ ਨਾ ਇਲਾਜ।
ਹੂੰ। ਅਤੇ ਸਰ, ਇਹਦੀ ਜੇਬ 'ਚ ਕੋਈ ਦੇਖਿਆ, ਕੋਈ ਮਿਲਿਆ, ਕੋਈ ਡਰੈਸ ਵਗੈਰਾ ਕੋਈ ਮਿਲਿਆ ਇਹਨਾਂ ਦੀ ਜੇਬ 'ਚ?
ਨਹੀਂ, ਸਾਡੇ ਕੋਲ ਫਿਲਹਾਲ ਨਹੀਂ ਕੁਛ ਇਨਫੋਰਮੇਸ਼ਨ ਮਿਲੀ। ਇੱਕ ਲੜਕਾ ਜਿਹੜਾ ਨਾਲ ਆ, ਉਸ ਨੇ ਹੀ ਸਾਨੂੰ ਇਹਦਾ ਨਾਮ ਵਗੈਰਾ ਲਿਖਵਾਇਆ ਅਤੇ ਜਿਹੜਾ ਇਹਦਾ ਰੈਲੇਟਿਵ ਨਹੀਂ ਹੈ, ਫਰੈਂਡ ਹੀ ਹੈ।
ਹੂੰ। ਅੱਛਾ।
ਤਾਂ ਜਾਣਕਾਰੀ ਮੁਤਾਬਕ ਟਰਾਲੀ ਵਿੱਚ ਦਸ ਦੇ ਕਰੀਬ ਸ਼ਰਧਾਲੂ ਸਵਾਰ ਸਨ। ਇੱਕ ਹੇਠਾਂ ਸੜਕ ਤੇ ਡਿੱਗ ਗਿਆ, ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਦਕਿ ਦੋਵਾਂ ਨੂੰ ਹਾਦਸੇ ਤੋਂ ਬਾਅਦ ਸਿਵਲ ਹਸਪਤਾਲ ਖੰਨਾ ਲਿਜਾਂਦਾ ਗਿਆ, ਜਿੱਥੇ ਕਿ ਗੰਭੀਰ ਹਾਲਤ ਨੂੰ ਦੇਖਦਿਆਂ ਇੱਕ ਨੌਜਵਾਨ ਨੂੰ ਰੈਫਰ ਕੀਤਾ ਗਿਆ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਦਕਿ ਨੌਜਵਾਨ ਇਸ ਘਟਨਾ ਤੋਂ ਬਾਅਦ ਸਹਿਮ ਵਿੱਚ ਨਜ਼ਰ ਆਏ। ਖੰਨਾ ਤੋਂ Kulwinder Dhillon, Central Punjab T V.